ਇਸ ਸਮੇਂ ਅਸੀਂ ਅੰਮ੍ਰਿਤਸਰ ਦੇ ਭਗਤਾਂ ਵਾਲੇ ਕੂੜੇ ਤੇ ਡੰਪ ਤੇ ਮੌਜੂਦ ਹਾਂ, ਜਿੱਥੇ ਕਿ ਦੇਰ ਰਾਤ ਕੱਲ੍ਹ ਜਿਹੜੀ ਅੱਗ ਲੱਗੀ ਸੀ, ਉਸ ਅੱਗ ਉੱਤੇ ਹਜੇ ਤੱਕ ਕਾਬੂ ਨਹੀਂ ਪਾਇਆ ਜਾ ਸਕਿਆ, ਕਿਉਂਕਿ ਇੱਥੇ ਜਿਹੜਾ ਧੂੰਆਂ ਇਹ ਧੂੰਆਂ ਕੈਂਸਰ ਦਾ ਰੂਪ ਮੁਹੱਲੇ ਵਾਸੀਆਂ ਦਾ ਵੀ ਕਹਿਣਾ ਕਿ ਧਾਰਦਾ ਹੈ ਤੇ ਕਈ ਸਾਲ ਹੋ ਗਏ ਨੇ ਇਸ ਕੂੜੇ ਦੇ ਡੰਪ ਨੂੰ, ਮਗਰ ਹਜੇ ਤੱਕ ਇਸ ਕੂੜੇ ਦੇ ਡੰਪ ਨੂੰ ਚੁਕਾਇਆ ਨਹੀਂ ਗਿਆ। ਸਰਕਾਰਾਂ ਆਉਂਦੀਆਂ ਨੇ, ਇਸ ਉੱਤੇ ਮੁੱਦੇ ਬਣਾ ਕੇ ਚੱਲ ਜਾਂਦੀਆਂ ਨੇ। ਉੱਥੇ ਹੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਕਿ ਅੰਮ੍ਰਿਤਸਰ ਦੇ ਉਮੀਦਵਾਰ ਤਰਨਜੀਤ ਸੰਧੂ ਇਸ ਕੂੜੇ ਵਾਲੇ ਡੰਪ ਦਾ ਜਾਇਜ਼ਾ ਲੈਣ ਨੂੰ ਪਹੁੰਚੇ ਤੇ ਲੋਕਾਂ ਦੇ ਨਾਲ ਜਿਹੜੀ ਗੱਲਬਾਤ ਕਰ ਰਹੇ ਨੇ। ਗੱਲਬਾਤ ਵੀ ਜ਼ਰੂਰ ਕਰਾਂਗੇ।
ਵੇਖੋ ਜੀ, ਕੰਪਨੀ ਵੀ ਪਲੈਨਿੰਗ ਨਾਲ ਅੱਗ ਲਾਉਂਦੀ ਆ ਵੀ ਜਦੋਂ ਢੇਰ ਹੋ ਜਾਂਦੇ ਨੇ, ਸਾਨੂੰ ਚੁੱਕਣੇ ਨਾ ਪੈਣ, ਜਿੰਨੀ ਅੱਗ ਲੱਗਣਾ
ਅੱਗ ਲਾਉਂਦੀ, ਕੰਪਨੀ ਲਾਉਂਦੀ ਆ, ਅਸੀਂ ਤਾਂ ਬੂਹਾ ਮੂੰਹ ਕਹਿਣ ਡਏ।
ਭਾਈ ਕੱਲ 5 ਵਜੇ ਕੋਈ ਅੱਗ ਨਹੀਂ ਸੀ, 5 ਵਜੇ ਬਾਅਦ ਅੱਗ ਲੱਗੀ ਕੱਲ।
ਥੱਲੇ ਜਾਂਦੇ ਥੱਲੇ ਚਲੇ ਜਾਣ।
5 ਵਜੇ ਕੁਝ ਨਹੀਂ ਹੈਗਾ ਇੱਥੇ, 5 ਵਜੇ ਤੋਂ ਬਾਅਦ ਲੱਗਾ।
ਕੱਲ 5 ਵਜੇ ਕੁਛ ਕੱਲ ਗੁੱਡੀ ਉਡਾਉਂਦੇ ਰਹੇ ਆਪਾਂ।
ਬਾਹਰ ਸਾਡੇ ਕੋਲ ਫੋਟੋਆਂ ਦੁਪਹਿਰ ਦੀਆਂ ਅਸੀਂ ਕਵਰ
ਮਤਲਬ ਤੁਹਾਡੇ ਕਹਿਣ ਦਾ ਮਤਲਬ
ਕਈ ਵਾਰੀ ਲੱਗਦੀ ਅੱਗ।
ਆ ਲੱਗਦੀ ਆ ਆਪਣੇ ਆਪ ਮੈਟਲੀ।
ਕਿ ਕਈ ਵਾਰੀ ਨੈਚੁਰਲ ਅੱਗ ਵੀ ਨਹੀਂ ਹੈ ਵੈਸੇ ਹੀ।
ਇਸ ਵਕਤ ਆਹ ਵੇਖੋ ਧੂੰਆਂ ਕਿੰਨਾ ਵੱਧੀ ਜਾ ਰਿਹਾ।
ਨਾ ਜੀ ਨਾ, ਮੈਂ ਤੁਹਾਨੂੰ ਸਾਫ਼ ਲਈ ਦੱਸਦਾ, ਇਹ ਅੱਗ ਲਾਉਂਦੇ ਆ, ਇਹ ਜਿਹੜੀ ਕੰਪਨੀ ਹੈ ਨਾ, ਇਹ ਅੱਗ ਲਾਉਂਦੀ ਹੈ, ਅੱਗ ਲਾਉਂਦੀ ਹੈ।
ਕੰਪਨੀ ਲਾਂਦੀ ਆ, ਮੰਨੇ ਆ ਵੀ ਦੋ ਬੰਦੇ ਆਣ ਕੇ ਅਣਪਛਾਤੇ ਲਾਉਂਦੇ ਆ, ਅਸੀਂ ਤੇ ਆਪ ਪਹਿਰਾ ਵੀ ਦਿੰਦੇ ਇਹਦੇ ਥੱਲੇ ਮੈਟਲੀ।
ਤੇ ਸਹੀ ਤੁਹਾਨੂੰ 2.75 ਕਰੋੜ ਰੁਪਏ ਲੈ ਕੇ ਵੀ ਫੇਰ ਵੀ ਇਹਨੂੰ ਅੱਗ ਲਾ ਕੇ ਠਾਂ ਕੀਤਾ ਜਾਂਦਾ ਵੀ ਅਸੀਂ ਰੱਖ ਰਖਾ ਸਹੀ ਕਰਦੇ ਪਏ ਆ, ਕਾਗਜ਼ਾਂ ਦੇ ਵਿੱਚ ਸਿੱਧਾ ਕੀਤਾ ਜਾਂਦਾ।
ਮੈਂ ਆਹੀ ਕਰਦੇ ਰਹੇ ਬਸ।
ਹੁਣ ਇਹ ਧੂੰਆਂ।
ਤੇ ਜਿਹੜਾ ਚਾਹੀਦਾ ਸੀ ਰੱਖ ਰਖਾ ਕਰਨ, ਜਿਹੜੀਆਂ ਉਹ ਮਸ਼ੀਨਾਂ ਲੱਗੀਆਂ ਵਾ ਰੀਸਾਈਕਲ ਵਾਲੀਆਂ, ਉਹਦੇ ਵਿੱਚ ਮੇਰੇ ਹਿਸਾਬ ਨਾਲ 3 ਮਹੀਨਿਆਂ ਤੋਂ ਪਹਿਲਾਂ ਇੱਕ ਗੱਡੀ ਨਿਕਲਦੀ ਹੋਣੀ ਰੀਸਾਈਕਲ ਦੀ, ਜਿਹਦੀ ਖਾਦ ਬਣ ਜਿਹਦੇ ਤੋਂ ਬਣਾ, ਉਹ ਵੀ ਨਹੀਂ ਨਿਕਲੀ।
ਕਿਲੋ ਵੀ ਨਹੀਂ ਨਿਕਲੀ, ਕਿਲੋ ਵੀ ਨਹੀਂ।
ਨਹੀਂ, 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 ਨਹੀਂ ਕੀਤਾ ਉਹਨਾਂ ਨੇ, ਨਹੀਂ ਕੀਤਾ।
ਹੈ ਢਾਈ ਸਾਲ।
ਜਿੰਨੇ ਵੀ ਲਾਗੇ ਲਾਗੇ ਭਾਜੀ ਘਰ ਹੈਗੇ ਨਾ, ਜਿਹਦਾ ਮਰਜ਼ੀ।
ਔਰ ਸੀਵਰੇਜ ਦੀ, ਪਾਣੀ ਦੀ ਇਹ ਬੇਸਿਕ ਪ੍ਰੋਬਲਮ ਹੈ। ਔਰ 2024 'ਚ ਅਸੀਂ ਐਸੀ ਸਿਚੁਏਸ਼ਨ 'ਚ ਹਾਂ ਕਿ ਤੁਸੀਂ ਇਹਦਾ ਹਾਲਤ ਖੁਦ ਦੇਖੋ। ਹੁਣ
ਸੁਣੋ ਵੀਰੇ।
ਇਸ ਮਾਹੌਲ 'ਚ 1 ਲੱਖ ਘੱਟ ਤੋਂ ਘੱਟ ਬੰਦਾ ਇਹਦੇ ਅਰਾਊਂਡ ਰਹਿੰਦਾ ਆ।
2.5 ਲੱਖ ਤੋਂ ਉੱਪਰ ਹੈ ਜੀ।
ਇੱਥੇ 2.5 ਲੱਖ ਹੋ ਗਿਆ। ਇੱਥੇ 4 ਹਿਸਟੋਰਿਕ ਮੰਦਿਰ ਤੇ ਗੁਰਦੁਆਰੇ ਨੇ।
ਜੀ ਜੀ।
ਇੱਥੇ ਨਾਲ ਰੇਲਵੇ ਲਾਈਨ ਹੈ। ਇਹਨਾਂ ਸਾਰਿਆਂ ਦੇ ਲਾਜ਼ ਕੀ ਨੇ?
ਏਸ਼ੀਆ ਦੀ ਇੱਕ ਨੰਬਰ ਦੀ ਮੰਡੀ ਹੈ ਦਾਣਾ ਮੰਡੀ।
ਦਾਣਾ ਮੰਡੀ ਹੈ ਇੱਥੋਂ ਦੀ।
ਹਾਂਜੀ।
ਹੁਣ ਇਹ ਇੰਨੇ ਸਾਲਾਂ ਦਾ ਸਭ ਕੁਝ ਹੈਗਾ। ਇਹਨਾਂ ਨੇ ਜਿਹੜੇ ਇੱਥੋਂ ਦੇ ਲੋਕ ਨੇ, ਇਹਨਾਂ ਦਾ ਹੱਕ ਹੈ। ਇਹਨਾਂ ਨੇ ਧਰਨੇ ਦਿੱਤੇ ਨੇ, ਰੌਲਾ ਪਾਇਆ ਆ।
ਬੜੀਆਂ ਵੋਟਾਂ ਹੋਈਆਂ ਨੇ ਤੇ ਲੋਕਾਂ ਦੀਆਂ ਮੁਸ਼ਕਲਾਂ ਨਹੀਂ ਹੱਲ ਹੋਈਆਂ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਈ ਸਾਹਿਬ। ਹਾਂ, ਇਹ ਸਾਹ ਇਹ ਲੈਂਦੇ ਨਾ, ਇਹਨਾਂ ਦੇ ਬੱਚੇ ਲੈਂਦੇ ਨੇ ਤੇ ਇਹਨਾਂ ਦਾ ਗੁੱਸਾ ਜਾਇਜ਼ ਹੈ ਤੇ ਸਾਰਿਆਂ ਸਾਡਿਆਂ ਦੀ ਰਿਸਪੌਂਸਿਬਿਲਟੀ ਹੈ ਕਿ ਇਹਨੂੰ ਰਿਜ਼ੋਲਵ ਕਰਵਾਈਏ।
ਇੱਧਰ ਦੇਖ
ਇੱਥੇ ਸਰਕਾਰਾਂ ਰਹੀਆਂ, MP ਸਾਹਿਬ 7 ਸਾਲ ਦੇ ਬੈਠੇ ਨੇ, ਲੋਕਲ ਬਾਡੀਜ਼ ਮਿਨਿਸਟਰ ਵੀ ਪਹਿਲਾਂ ਕਾਂਗਰਸ ਦੀ ਸਰਕਾਰ ਰਹੀ, ਫੇਰ ਹੁਣ ਆਪ ਦੀ ਹੈਗੀ ਆ। ਇਹ ਤੇ ਯਾਰ ਸਾਰਿਆਂ ਦੀ, ਦੇਖੋ ਮੈਂ ਮਿੱਟੀ ਘੱਟਾ ਨਹੀਂ ਸੁੱਟ ਰਿਹਾ ਕਿਸੇ ਤੇ, ਆਪਾਂ ਅੱਗੇ ਦੀ ਗੱਲ ਕਰੀਏ।
ਜੀ ਜੀ।
ਇਹ ਨਹੀਂ, ਇੱਕ ਮਿੰਟ, ਇੱਕ ਮਿੰਟ ਯਾਰ, ਪਲਾਨ ਮੈਂ ਤਾਂ ਮੈਨੂੰ ਪਲਾਨ ਪੁੱਛਦੇ ਜਿਹੜੇ ਬੰਦੇ ਬੈਠੇ ਨੇ, ਪਹਿਲਾਂ ਉਹਨਾਂ ਨੂੰ ਪੁੱਛੋ ਨਾ ਕਿ ਕੀ ਰਿਸਪੌਂਸਿਬਿਲਟੀ ਕਿਹਦੀ ਆ।
ਅੱਛਾ, ਅੱਗੇ ਕੀ ਪਲਾਨ ਤੁਸੀਂ ਸੋਚਿਆ ਜੀ? ਬਿਲਕੁਲ ਜੀ।
ਹੁਣ ਇਹ ਅਗਰ ਇਹਨਾਂ ਦੇ ਬੱਚੇ ਤੇ ਇਹ ਇਸ ਤਰ੍ਹਾਂ ਦਾ ਸਾਹ ਲੈ ਰਹੇ ਨੇ ਤੇ ਰਿਸਪੌਂਸਿਬਿਲਟੀ ਤੇ ਕੋਈ ਅਕਾਊਂਟੇਬਿਲਿਟੀ ਤੇ ਹੁੰਦੀ ਹੈ ਨਾ। ਆਹ ਦੇਖੋ, ਆਹ ਰੀਪ੍ਰੋਸੈਸਿੰਗ ਪਲਾਂਟ ਦਾ ਲਾਏ ਹੋਏ, ਪਿੱਛੇ ਦੇਖੋ, ਆਹ ਲੱਗਦਾ ਤੁਹਾਨੂੰ ਸਕੈਮ ਹੈ?
ਘੁਮਾਓ ਜੀ ਕੈਮਰਾ ਸਾਰੇ ਜਿਹੜੇ ਪਿੱਛੇ।
ਇਹ ਦੱਸਦੇ ਨੇ ਕਿ ਕਰੋੜਾਂ ਰੁਪਈਏ ਇਹਨਾਂ ਦੇ ਹਾਲੇ ਵੀ ਇਸਤੇਮਾਲ ਕੀਤੇ ਜਾ ਰਹੇ ਨੇ।
2.75 ਕਰੋੜ ਰੁਪਇਆ ਹਰ ਮਹੀਨੇ ਆ ਰਿਹਾ ਜੀ, ਹਰ ਮਹੀਨੇ ਆ ਰਿਹਾ।
ਫਿਰ ਇਹ ਪੋਲਿਟਿਕਸ ਨਹੀਂ ਹੈ ਯਾਰ, ਇਹ ਤਾਂ ਨਾਰਮਲ ਕੁਛ ਤਾਂ ਸ਼ਰਮ ਆਉਣੀ ਚਾਹੀਦੀ ਆ ਜਿਹੜੇ ਰਿਸਪੌਂਸਿਬਿਲਟੀ 'ਚ ਬੈਠੇ ਨੇ। ਤੇ ਮੈਂ ਤੇ ਪਹਿਲਾਂ ਵੀ ਜਦੋਂ ਇੱਕ ਦੋ ਵਾਰੀ ਇੱਥੇ ਕੈਂਪੇਨ 'ਚ ਆਇਆ, ਮੈਂ ਇਸ ਇਸ਼ੂ ਦਾ ਰੇਜ਼ ਕੀਤਾ, ਲੇਕਿਨ ਰਾਤ ਨੂੰ ਅੱਗ ਲੱਗੀ, ਉਹਦੇ ਨਾਲ ਰਿਅਲਾਈਜੇਸ਼ਨ ਹੋਰ ਵੀ ਆਈ ਤੇ ਮੈਂ ਦੇਖਣ ਆਇਆ। ਇਹਦੇ 'ਚ ਕੋਈ ਪੋਲਿਟਿਕਸ ਨਹੀਂ, ਲੇਕਿਨ ਇਹ ਚੀਜ਼ ਹਾਈਲਾਈਟ ਕਰਨ ਦੀ ਨੰਬਰ 1 ਜ਼ਰੂਰਤ। ਨੰਬਰ 2, ਅੱਜ ਕੱਲ੍ਹ ਟੈਕਨੋਲੋਜੀ ਬਹੁਤ ਅੱਗੇ ਪਹੁੰਚ ਗਈ ਹੈ। ਕਈ ਸ਼ਹਿਰ ਨੇ, ਬੈਂਗਲੁਰੂ ਹੈਗਾ, ਇੰਦੌਰ ਹੈਗਾ, ਜਿੱਥੇ ਇਹੋ ਜਿਹੀਆਂ ਮੁਸ਼ਕਲਾਂ ਹੱਲ ਹੋਈਆਂ ਔਰ ਪਿਛਲੇ 6 ਸਾਲ 'ਚ ਹੋਈਆਂ ਨੇ। ਅਗਰ ਉੱਥੇ ਹੋ ਸਕਦੀਆਂ ਤਾਂ ਇੱਥੇ ਕਿਉਂ ਨਹੀਂ ਹੋ ਸਕਦੀ? ਐਕਸਪਰਟ ਗਰੁੱਪ ਬੈਠਣਾ ਚਾਹੀਦਾ ਜਿਹਦੇ 'ਚ ਲੋਕਲ ਬੰਦੇ ਵੀ ਜਿਨ੍ਹਾਂ ਨੂੰ ਇੰਪੈਕਟ ਹੁੰਦਾ ਉਹ ਬੈਠਣ, ਇੰਡੀਆ ਦੇ ਐਕਸਪਰਟ ਹੋਣ। ਅਗਰ ਬਾਹਰੋਂ ਚਾਹੀਦਾ, ਮੈਂ ਅਮਰੀਕਾ ਤੋਂ ਵੀ ਐਕਸਪਰਟ ਲਿਆ ਦੇਵਾਂਗਾ। ਦੇਖੋ, ਇਹ ਟੈਕਨੋਲੋਜੀ ਇਸ ਵੇਲੇ ਜ਼ਰੂਰਤ ਹੈ ਤੇ ਸਾਡੇ ਆਪਣੇ ਹੈਲਥ ਐਕਸਪਰਟ ਇੱਥੋਂ ਅੰਮ੍ਰਿਤਸਰ ਦੇ ਬੱਚੇ ਮੈਡੀਕਲ ਕਾਲਜ ਦੇ ਪੜ੍ਹੇ ਹੋਏ ਇਸ ਵੇਲੇ ਅਮਰੀਕਾ 'ਚ ਟੌਪ ਪੋਜੀਸ਼ਨ 'ਚ ਨੇ। ਤੀਜਾ, ਮੈਂ ਦੇਖੋ ਲੋਕਲ ਸਟੇਟ ਗਵਰਨਮੈਂਟ ਨਾਲ, ਲੋਕਲ ਜਿਹੜੇ ਰਿਪਰੈਜ਼ੈਂਟੇਟਿਵ ਨੇ ਉਹਨਾਂ ਨਾਲ ਤੇ ਇਹ ਰੇਜ਼ ਕਰ ਹੀ ਰਹੇ ਨੇ। ਮੈਂ ਅਗਰ ਇੱਥੇ ਰਿਸਪੌਂਸਿਬਿਲਟੀ ਮਿਲੀ ਤਾਂ ਡੈਫੀਨੇਟਲੀ ਇਹ ਸਭ ਤੋਂ ਪ੍ਰਾਇਓਰਿਟੀ 'ਤੇ ਇਸ਼ੂ ਲਵਾਂਗਾ।
ਸਰ, 3 ਕਰੋੜ ਦੀ ਗੱਲ ਕੀਤੀ ਜਾਂਦੀ ਕਿ 3 ਕਰੋੜ ਦਿੱਤਾ ਜਾਂਦਾ ਹਰ ਵਾਰੀ, ਤਾਂ ਇਹ ਅੱਗ ਲਾਉਣ ਦੇ ਪੈਸੇ ਲਈ ਜਾ ਰਹੇ ਨੇ,
ਮੈਨੂੰ ਤਾਂ ਇਸ ਤਰ੍ਹਾਂ ਹੀ ਇਹਨਾਂ ਨੇ ਸਮਝਾਇਆ।
ਉਹਦੀ ਜਾਂਚ ਕਰਾਈ ਜਾਏਗੀ?
ਮੈਨੂੰ ਪਹਿਲਾਂ ਲੱਗਾ ਸ਼ਾਇਦ ਕਿਤੇ ਨੈਚੁਰਲ ਅੱਗ ਲੱਗ ਰਹੀ ਹੈ, ਲੇਕਿਨ ਇਹ ਤਾਂ ਕਹਿੰਦੇ ਨੇ ਬਾਰ-ਬਾਰ ਇੱਥੇ ਇਹੋ ਜਿਹਾ ਹੀ ਕੰਮ ਹੋ ਜਾਂਦਾ। ਤੇ ਇਹ ਤੇ ਦੇਖੋ ਯਾਰ, ਇਹ ਤੇ ਹਾਂ, ਇਹ ਤੇ ਦੇਖੋ, ਇਹ ਬਹੁਤ ਇਰਰਿਸਪੌਂਸਿਬਲ ਗੱਲ ਹੈ।
ਕੈਂਸਰ ਦਾ ਕਾਰਨ ਵੀ ਬਹੁਤ ਵੱਡਾ।
ਇਹਨਾਂ ਨੂੰ ਪ੍ਰੋਸੀਕਿਊਟ ਕਰਨਾ ਚਾਹੀਦਾ ਉਹ ਬੰਦਿਆਂ ਨੂੰ, ਕਿਉਂਕਿ ਜਿਹੜਾ ਆਪਣਾ ਫਰਜ਼ ਨਹੀਂ ਨਿਭਾ ਰਹੇ। ਇਹਨਾਂ ਦਾ ਹੱਕ ਹੈ ਯਾਰ, ਇਹਨਾਂ ਦਾ ਹੱਕ ਇਹ ਥੋੜ੍ਹਾ ਹੈ ਕਿ ਇੱਥੋਂ ਦੀ ਸਾਹ ਲੈਣਾ ਇਹੋ ਜਿਹੀ ਨਾਲ ਤੁਸੀਂ ਜਲਾ ਕੇ ਪੋਇਜ਼ਨ ਕਰ ਦਿਓ।
ਜੀ, ਮੁਹੱਲੇ ਵਾਸੀਆਂ ਦੇ ਵਿੱਚ ਵੀ ਰੋਸ, ਉਹ ਕਹਿ ਰਹੇ ਕਿ ਮੁੱਦਾ ਬਣਾ ਦਿੱਤਾ ਜਾਂਦਾ ਮਗਰ ਹੱਲ ਨਹੀਂ ਕੀਤਾ ਜਾਂਦਾ ਇਸ ਚੀਜ਼ ਦਾ।
ਹਰ ਵੋਟਾਂ ਦੇ ਉੱਤੇ ਕਿਹਾ ਜ਼ਰੂਰ ਜਾਂਦਾ ਹੈ ਹਰ ਲੀਡਰ ਵੱਲੋਂ।
ਵੋਟਾਂ ਲੈਂਦੇ ਨੇ ਲੋਕਾਂ ਕੋਲੋਂ, ਹਲਕਾ ਤਕੜੀ ਦੇ ਲੋਕ ਠੱਗੇ ਜਾਂਦੇ ਨੇ ਹਰ ਵਾਰ।
ਨਹੀਂ, ਬਟ ਹੁਣ ਤਾਂ ਅੱਗ ਲੱਗ ਗਈ ਨਾ, ਹੁਣ ਤਾਂ ਸਾਹਮਣੇ ਵੀ ਆਇਆ ਤੇ ਹੁਣ ਤਾਂ ਜਿਹੜੇ ਵੋਟਾਂ ਮੰਗਣ ਦੇ ਉਹਨਾਂ ਨੂੰ ਕੋਈ ਸ਼ਰਮ ਤਾਂ ਆਉਣੀ ਚਾਹੀਦੀ ਆ।
ਸਭ ਤੁਹਾਡਾ ਤਜਰਬਾ ਬਹੁਤ ਸੋਹਣਾ ਹੈ, ਤੁਸੀਂ ਵਿਦੇਸ਼ ਵਿੱਚ ਵੀ ਰਹੇ ਹੋ, ਬਹੁਤ ਸੇਵਾਵਾਂ ਨਿਭਾਈਆਂ ਨੇ। ਕੀ ਲੱਗਦਾ ਹੈ ਕਿ ਇਹਦੇ ਵਾਸਤੇ ਤੁਸੀਂ ਕਿਹਾ ਐਕਸਪਰਟ ਟੀਮ ਬਿਠਾਉਣੀ ਚਾਹੀਦੀ ਹੈ, ਵਿਸ਼ਵਾਸ ਕੀ ਦਿਵਾਉਂਦੇ ਹੋ ਇਹਨਾਂ ਲੋਕਾਂ ਨੂੰ ਕਿਉਂਕਿ ਲੋਕ ਤੜਫ ਰਹੇ ਨੇ?
ਨਹੀਂ ਦੇਖੋ ਯਾਰ, ਮੈਂ ਤਾਂ ਤੁਹਾਨੂੰ ਸਿੱਧੀ ਗੱਲ ਕਰਦਾ ਇਹਦੇ 'ਚ, ਮੈਨੂੰ ਨਹੀਂ ਪਤਾ ਇਹਨਾਂ ਨੇ ਕਿਉਂ ਨਹੀਂ ਬਿਠਾਈ ਹਾਲੇ ਤੱਕ। ਮੈਂ ਤਾਂ ਇਹੋ ਹੀ ਪੁੱਛਿਆ ਇਹਨਾਂ ਨੂੰ ਕਿ ਅਗਰ ਇਹ ਬਾਹਰ ਦੇ ਸ਼ਹਿਰ ਨਹੀਂ ਮੈਂ ਕਹਿ ਰਿਹਾ, ਬਾਹਰ ਤਾਂ ਕਈ ਕਹਿ ਸਕਦੇ ਆ, ਬੈਂਗਲੁਰੂ ਸਾਡੇ ਹਿੰਦੁਸਤਾਨ 'ਚ ਹੈ, ਇੰਦੌਰ ਸਾਡੇ ਹਿੰਦੁਸਤਾਨ 'ਚ ਹੈ। ਤੁਸੀਂ ਬੜੌਦਾ ਦੇਖੋ ਕਾਇਮ ਬਦਲ ਗਿਆ। ਤੇ ਯਾਰ ਅੰਮ੍ਰਿਤਸਰ 'ਚ ਇਹ ਵਿੱਚ ਸ਼ਹਿਰ ਦੇ ਵਿੱਚ ਚਾਰ ਹਿਸਟੋਰਿਕ ਸਥਾਨ ਨੇ, ਲੱਖ ਤੋਂ ਉੱਤੇ 2.5-2.5 ਲੱਖ ਸਾਡੇ ਸਿਟੀਜ਼ਨ ਰਹਿੰਦੇ ਨੇ ਯਾਰ, ਸਾਡੇ ਬੰਦੇ ਨੇ, ਸਾਹ ਲੈਂਦੇ ਨੇ। ਤੇ ਇਹ ਨਹੀਂ, ਇਹਦੇ ਤੇ ਅਗਰ ਐਕਸਪਰਟਸ ਨਹੀਂ ਸੱਦਣੇ ਤੇ ਕਿਹਦੇ ਤੇ ਸੱਦਣੇ ਨੇ ਫਿਰ? ਬਈ ਅਗਰ ਆਪ ਨਹੀਂ ਸਮਝ ਲੱਗ ਰਹੀ ਤੇ ਕਮ ਸੇ ਕਮ ਆਪਾਂ ਜਿਹੜਾ ਜਾਣਦਾ ਆ ਉਹਨੂੰ ਵਿੱਚ ਬਿਠਾ ਕੇ, ਲੋਕਲ ਨੂੰ ਜ਼ਰੂਰ ਬਿਠਾਉਣਾ, ਕਿਉਂਕਿ ਉਹਨਾਂ ਨੂੰ ਲੋਕਲ ਦੀ ਸਿਚੁਏਸ਼ਨ ਪਤਾ ਆ। ਮੈਂ 100% ਸ਼ੋਰ ਹਾਂ, 100% ਸ਼ੋਰ ਹਾਂ ਕਿ ਬਾਕੀ ਸ਼ਹਿਰਾਂ 'ਚ ਇੰਨੀ ਖਰਾਬ ਸਿਚੁਏਸ਼ਨ ਸੀ, ਹੋ ਗਈ ਠੀਕ, ਇੱਥੇ ਇੰਟਰਸਟ ਨਾ ਹੋਏਗੀ। ਤੇ ਇੱਕ ਹੋਰ ਚੀਜ਼ ਮੈਂ ਕਹਿਣਾ ਚਾਹੁੰਦਾ, ਦੇਖੋ ਤੁਹਾਨੂੰ ਪਤਾ ਆ ਕਿ ਸਾਡਾ ਜਿਹੜਾ ਪੰਜਾਬੀ ਭਾਈਚਾਰਾ ਆ ਬਾਹਰ, ਉਹ ਬੜਾ ਇੰਟਰਸਟ ਲੈਂਦਾ ਆ ਅੰਮ੍ਰਿਤਸਰ ਨੂੰ ਵਾਪਸ ਠੀਕ ਸਾਫ਼ ਕਰਨ ਲਈ।
ਇਹਦੇ ਤੇ
ਤੇ ਅਗਰ ਕੋਈ ਇਹਨਾਂ ਨੇ ਨਾ ਇੰਟਰਸਟ ਸ਼ੋਅ ਕੀਤਾ ਤੇ ਕੇਂਦਰੀ ਸਰਕਾਰ ਤੋਂ ਇੰਟਰਵੈਂਸ਼ਨ ਕਰਵਾਵਾਂਗੇ। ਨੰਬਰ 2, ਜਿਹੜਾ ਸਾਡਾ ਭਾਈਚਾਰਾ ਬਾਹਰ ਹੈ, ਜਿਹੜੇ ਪੈਸੇ ਵੀ ਇਕੱਠੇ ਕਰ ਚੁੱਕਿਆ, ਉਹਨਾਂ ਚੋਂ ਇੱਕ ਪ੍ਰੋਜੈਕਟ ਉਹਨਾਂ ਦਾ ਸਵੱਛ ਅੰਮ੍ਰਿਤਸਰ ਪ੍ਰੋਜੈਕਟ ਹੈ। ਤੇ ਆਹ ਜਿਹੜਾ ਡੰਪ ਹੈ, ਇਹ ਤੋਂ ਜ਼ਿਆਦਾ ਇੰਪੋਰਟੈਂਟ ਕੀ ਹੋ ਸਕਦਾ? ਤੇ ਮੈਂ ਪੂਰਾ ਉਹਨਾਂ ਨੂੰ ਆਗਰਾ ਕਰਾਂਗਾ ਕਿ ਇਹਦੇ 'ਚ ਵੀ ਇੰਟਰਸਟ ਲੈਣ, ਔਰ ਲੈਣਗੇ। ਦੇਖੋ ਉਹ ਦਿਲੋਂ ਜੁੜੇ ਨੇ, ਉਹ ਕੋਈ ਲੋਨ ਸ਼ੋਨ ਪੈਸੇ ਲਈ ਨਹੀਂ ਕਰ ਰਹੇ। ਇਹ ਪੋਲੀਟੀਸ਼ੀਅਨਾਂ ਨੂੰ ਤਾਂ ਪਤਾ ਹੀ ਨਹੀਂ, ਕਦੀ ਲਿਆਂਦਾ ਹੀ ਨਹੀਂ ਇਹਨਾਂ ਨੇ। ਆਇਆ ਤਾਂ ਕਹਿਣਾ ਸ਼ੁਰੂ ਕਰ ਦਿੱਤਾ ਜੀ ਇਹ ਤਾਂ ਲੋਨ ਹੈ। ਉਹ ਤੁਸੀਂ ਆਪ ਤਾਂ ਕਦੀ ਕੁਛ ਕਰਕੇ ਦਿਖਾਓ। ਅਗਰ ਵਿਚਾਰੇ ਇੱਥੇ ਡਾਕਟਰਾਂ ਦੇ ਮੁੰਡੇ ਨੇ, ਆਪ ਕਮਾਉਂਦੇ ਨੇ
ਜੀ ਜੀ।
ਲੋਕ, ਇੱਥੋਂ ਦੇ ਜਿੰਨੇ ਪੋਲੀਟੀਸ਼ਨ ਨੇ ਕਿਸ ਤਰ੍ਹਾਂ ਪੈਸੇ ਕਮਾਏ ਸਭ ਨੂੰ ਪਤਾ ਆ। ਲੇਕਿਨ ਯਾਰ ਕੋਈ ਭਲਾ ਕੰਮ ਕਰ ਰਿਹਾ ਤਾਂ ਆਪਾਂ ਥੋੜ੍ਹਾ ਜਿਹਾ, ਮੈਂ ਵੀ ਉਹਨਾਂ ਨੂੰ ਕਹਾਂਗਾ ਕਿ ਆਹ ਜਿਹੜਾ ਡੰਪ ਵਾਲਾ ਇਸ਼ੂ ਆ, ਇਹ ਪ੍ਰਾਇਓਰਟੀ 'ਤੇ ਲੈਣ, ਟੈਕਨੋਲੋਜੀ ਵੀ 'ਚ ਵੀ ਹੈਲਪ ਕਰਨਗੇ। ਆਪਣਾ ਪੈਸੇ ਅਗਰ ਚਾਹੀਦੇ ਹੋਈਏ ਆਪ ਇਹਨੂੰ ਇੱਥੇ ਆ ਮਸ਼ੀਨਾਂ ਚੰਗੀਆਂ ਲਾਉਣ ਨੂੰ ਸ਼ੁਰੂ 'ਚ, ਕਿ ਆਹ ਜਿਹੜਾ ਗੰਦ ਹੈ, ਆਹ ਜਿਹੜੀ ਬੋ ਆਉਂਦੀ ਹੈ, ਇਹਦੀ ਪ੍ਰੋਸੈਸਿੰਗ ਇਮੀਡੀਏਟਲੀ ਸ਼ੁਰੂ ਕਰੇ ਔਰ ਐਕਸਪਰਟ ਗਰੁੱਪ ਬੈਠ ਕੇ ਇਹ ਦੇਖੇ ਕਿ ਇਹ ਡੰਪ ਕਿਉਂ ਨਹੀਂ ਇੱਥੋਂ ਸ਼ਿਫਟ ਹੋ ਸਕਦਾ।
ਅਨੇਕਾਂ ਸਾਲ ਹੋ ਚੁੱਕੇ ਨੇ ਇਸ ਡੰਪ ਨੂੰ, ਕੀ ਲੱਗਦਾ ਕਿ ਹਰ ਵਾਰ ਬਸ ਗੱਲਾਂ ਕਰ ਦਿੰਦੇ ਆ ਹਰ ਸਿਆਸਤਦਾਨ, ਤਾਂ ਹੱਲ ਨਹੀਂ ਕੀਤਾ ਜਾਂਦਾ?
ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ ਜਿਹੜਾ ਲੋਕਾਂ ਨੂੰ ਜ਼ਹਿਰ ਵੰਡਿਆ ਜਾ ਰਿਹਾ, ਜ਼ਿੰਮੇਵਾਰੀ ਕਿਸ ਦੀ ਹੈ?
ਜ਼ਿੰਮੇਵਾਰ ਕਿਹਨੂੰ ਮੰਨਦੇ ਹੋ ਅਸੀਂ?
ਦੇਖੋ ਅਕਾਊਂਟੇਬਿਲਿਟੀ ਤੇ ਜਿਹੜੇ ਜਿਹੜੇ ਇਹਨਾਂ ਨੇ ਇਲੈਕਟ ਕੀਤੇ, ਜਿਹੜੇ ਇਸ ਵੇਲੇ ਪੋਜੀਸ਼ਨ 'ਚ ਬੈਠੇ ਨੇ, ਉਹਨਾਂ ਦੀ ਅਕਾਊਂਟੇਬਿਲਿਟੀ ਹੈ।
ਉਹ ਕਹਿੰਦੇ ਬੜਾ ਵਿਕਾਸ ਕਰਤਾ ਸੀ ਸ਼ਹਿਰ ਦਾ।
ਹਾਂ, ਬਹੁਤ ਵਿਕਾਸ ਕਰਤਾ ਜੀ, ਆ ਕੇ ਇੱਕ ਵਾਰੀ ਦੇਖਣ ਤੇ ਸਹੀ, ਸ਼ਰਮ ਆਉਣੀ ਚਾਹੀਦੀ ਇੰਨੇ ਵੱਡੇ ਵੱਡੇ ਐਡ। ਮੈਂ ਤਾਂ ਬਾਰ-ਬਾਰ ਕਹਿ ਰਿਹਾ ਯਾਰ ਕਿ ਆਪਾਂ 2024 'ਚ ਬੈਠੇ ਹਾਂ ਤੇ ਗੱਲਾਂ ਕਿਹੜੀਆਂ ਕਰ ਰਹੇ ਹਾਂ ਅਸੀਂ? ਸਾਨੂੰ ਤਾਂ ਕਿਤੇ ਸਕਾਈ ਟ੍ਰੇਨ ਲਗਾਉਣੀ ਚਾਹੀਦੀ, ਇੰਨੇ ਇੱਥੇ ਵਿਜ਼ਿਟਰ ਆਉਂਦੇ। ਇੱਕ ਫਰਜ਼ ਕਰੋ ਇਹ ਗੱਲ ਜਾਊਗੀ ਨਾ ਬਾਹਰ ਤੇ ਡਰ ਜਾਣਗੇ ਉਹ।
ਬਈ ਉਹ ਸਾਹ ਤਾਂ ਉਹੀ ਲੈਂਦੇ ਨਾ। ਫਿਰ ਆਪਾਂ ਇੰਨੀ ਵੱਡੀਆਂ ਵੱਡੀਆਂ ਵਿਕਾਸ ਦੀਆਂ ਗੱਲਾਂ ਕਰਦੇ ਹਾਂ, ਅਸੀਂ ਤਾਂ ਬਦਲ ਦਿੱਤਾ ਜੀ 7 ਸਾਲ 'ਚ।
ਯਾਰ, ਕਾਂਗਰਸ ਨੇ ਰਾਜਨੀਤੀ ਇੱਥੇ
ਇੱਥੋਂ ਦੇ ਲੋਕ
ਕਿੱਥੇ
ਕੀਤੀ ਹੈ।
ਸੰਧੂ ਸਾਹਿਬ ਕੋ ਕੀ ਜੀ, ਸੰਧੂ ਸਾਹਿਬ ਕੋ ਕੀ ਆਸ ਰੱਖਣ ਇਸ ਵੇਲੇ?
ਆਹ ਦੇਖੋ ਤੁਸੀਂ,
ਜਦੋਂ ਜਿੱਤ ਹੁੰਦੀ ਹੈ ਤਾਂ ਸਭ ਤੋਂ ਪਹਿਲੇ ਇਹ ਮੁੱਦਾ ਹੱਲ ਕੀਤਾ ਜਾਏਗਾ ਤੁਹਾਡੇ ਵੱਲੋਂ?
ਇਹ ਮੁੱਦਾ ਹੈ ਤੇ ਹੋਰ ਜਿੰਨੇ ਵੀ ਸਾਡੇ ਐਨਵਾਇਰਮੈਂਟ ਦੇ ਔਰ ਸਾਫ਼ ਸਫਾਈ ਦੇ। ਦੂਜਾ ਮੈਂ ਤੁਹਾਨੂੰ ਕਿਹਾ ਲਾਅ ਐਂਡ ਆਰਡਰ। ਦੇਖੋ, ਮੈਂ ਜਿਸ ਤਰ੍ਹਾਂ ਕਿਹਾ ਅੰਮ੍ਰਿਤਸਰ ਸ਼ਰੀਫਾਂ ਦਾ ਘਰ ਹੈ, ਬਦਮਾਸ਼ਾਂ ਦਾ ਨਹੀਂ। ਇਹ ਬਦਮਾਸ਼ੀਆਂ ਆਪਣੇ ਘਰ ਰੱਖੋ, ਠੀਕ ਹੈ। ਤੇ ਤੀਜੀ, ਸਾਡੇ ਜਿਹੜੇ ਇੱਥੇ ਰਹਿੰਦੇ ਨੇ ਉਹਨਾਂ ਦੀਆਂ ਇਨਕਮ ਜਨਰੇਸ਼ਨ ਤੇ ਉਹਨਾਂ ਦੀਆਂ ਨੌਕਰੀਆਂ ਕਿਉਂ ਨਹੀਂ ਮਿਲ ਸਕਦੀਆਂ? ਅਗਰ ਹੋਟਲ ਇੱਥੇ ਖੁੱਲ੍ਹ ਰਹੇ ਨੇ, ਇੰਨਾ ਟੂਰਿਸਟ ਆ ਰਿਹਾ ਆ, ਸਾਫ਼ ਸੁਥਰਾ ਹੋਊਗਾ ਤੇ ਹੋਰ ਟੂਰਿਸਟ ਆਏਗਾ, ਹੋਰ ਟੂਰਿਸਟ ਆਏਗਾ ਤੇ ਹੋਰ ਹੋਟਲ ਬਣਨਗੇ, ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਣਗੀਆਂ, ਟ੍ਰੇਨਿੰਗ ਇੱਥੇ ਕਰਵਾਵਾਂਗੇ। ਤੁਹਾਨੂੰ ਪਤਾ VFS ਨੇ ਡਿਸਾਈਡ ਕੀਤਾ ਹੈ ਕਿ ਉਹ ਇੱਕ ਟ੍ਰੇਨਿੰਗ ਸੈਂਟਰ, ਹੋਟਲ ਦਾ ਟ੍ਰੇਨਿੰਗ ਸੈਂਟਰ ਤਾਜ ਦੇ ਨਾਲ ਬਣਾਉਣਗੇ ਇੱਥੇ। ਇਸ ਤਰ੍ਹਾਂ ਹੀ ਹੋਰ ਕਈ ਕੰਪਨੀਆਂ ਨੇ ਜਿਹੜੇ ਮੇਰੇ ਬਾਹਰ ਰਹਿ ਕੇ, ਦੇਖੋ 4 ਸਾਲ 'ਚ ਅਮਰੀਕਾ 'ਚ ਅਸੀਂ ਡਿਲੀਵਰ ਕੀਤਾ, ਅਮਰੀਕਾ ਭਾਰਤ ਦਾ, ਹਵਾ ਹਵਾਈ ਗੱਲ ਨਹੀਂ ਕਰ ਰਹੇ। ਉੱਥੇ ਵੀ ਐਂ ਹੀ ਕਹਿੰਦੇ ਸੀ ਲੋਕ।
ਸੰਧੂ ਸਾਹਿਬ, ਬੀਤੇ ਕੱਲ ਜੈ ਸ਼ੰਕਰ ਜੀ ਪਹੁੰਚੇ ਸੀਗੇ ਤੁਹਾਨੂੰ ਇੱਕ ਬੂਸਟ ਜਿਹੜਾ ਮਿਲਿਆ, ਲੋਕਾਂ ਦੇ ਵਿੱਚ ਵੀ ਇੱਕ ਜਿਹੜੀ ਬੜੀ ਵੱਡੀ ਆਸ ਵੀ ਜਗੀ ਹੈ।
ਮੇਨ ਤੇ ਯਾਰ ਹੋਰ ਮੁੱਦੇ ਤੇ
ਉਸ ਤੋਂ ਬਾਅਦ ਤੁਹਾਨੂੰ ਇਹ ਜਿਹੜੀ ਗੱਲ ਹੈ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੇਰੇ ਨਾਲ ਬਹੁਤ ਭਾਵਨਾਵਾਂ ਜੁੜੀਆਂ ਨੇ, ਸ਼ਰਧਾਲੂ ਬਹੁਤ ਆਉਂਦੇ ਨੇ, ਵਿਸ਼ਵ ਵਿੱਚ ਹਰਿਮੰਦਰ ਸਾਹਿਬ ਦਾ ਬੜਾ ਵੱਡਾ ਨਾਮ ਹੈ। ਸੋ ਕੀ ਹੋਰ ਗੱਲਾਂ ਤੁਹਾਡੀਆਂ ਆਪਣੀਆਂ ਹੋਈਆਂ ਕਿ ਵਿਕਾਸ ਨੂੰ ਲੈ ਕੇ?
ਨਹੀਂ, ਵਿਕਾਸ ਦੀਆਂ ਤਾਂ ਬੜੀ ਕਲੀਅਰਲੀ ਮੈਂ ਤੁਹਾਡੇ ਸਾਹਮਣੇ ਪਹਿਲਾਂ ਵੀ ਗੱਲਾਂ ਰੱਖੀਆਂ ਨੇ ਤੇ ਕਨੈਕਟੀਵਿਟੀ ਹੈ, ਕਈ ਹੋਰ ਚੀਜ਼ਾਂ ਨੇ, ਲੇਕਿਨ ਇਸ ਵੇਲੇ ਸਾਨੂੰ ਹਾਈਲਾਈਟ ਕਰਨ ਦੀ ਲੋੜ ਆ ਆਹ ਜਿਹੜੀ ਅੱਗ ਲੱਗੀ ਆ ਤੇ ਆਹ ਸਾਡੇ ਭਰਾਵਾਂ ਭੈਣਾਂ ਨੂੰ ਜਿਹੜਾ ਸਾਹ ਲੈ ਰਿਹਾ।
ਇਸ ਮੁੱਦੇ ਨੂੰ
ਬਿਲਕੁਲ ਬਿਲਕੁਲ।
ਯਾਰ, ਕਾਂਗਰਸ ਨੇ
ਇਹ ਕਮ ਸੇ ਕਮ 15-20 ਸਾਲ ਦੇ ਇਸ ਇਸ਼ੂ ਤੇ ਲੜ ਰਹੇ ਨੇ ਤੇ ਇਹਨਾਂ ਦੀ ਆਵਾਜ਼ ਸੁਣਨੀ ਚਾਹੀਦੀ। ਇਸ ਲਈ ਨਹੀਂ ਕਿ ਸਿਰਫ ਇਹਨਾਂ ਦੀ ਆਵਾਜ਼ ਹੈ, ਕਿਉਂਕਿ ਇਹ ਸਾਰਾ ਇੰਪੈਕਟ ਸਾਨੂੰ ਕਰਦਾ ਆ, ਅੰਮ੍ਰਿਤਸਰ ਨੂੰ ਕਰਦਾ ਆ ਤੇ ਜਿਹੜੀ ਸਾਡੀ ਗਾਂਹ ਟੂਰਿਜ਼ਮ ਹੈ ਉਹਨੂੰ ਵੀ ਕਰੇਗਾ।
ਸੰਧੂ ਸਾਹਿਬ, ਵੇਖੋ,
ਅਗਰ
ਅੱਛਾ,
97 ਦੇ ਵਿੱਚ ਅਕਾਲੀ ਭਾਜਪਾ ਸਰਕਾਰ ਬਣੀ।
ਲੋਕਲ ਜਿਹੜੇ ਲੀਡਰ ਨੇ ਉਹਨਾਂ ਨੂੰ ਸਭ ਪਤਾ ਵਾ ਕਿਸ ਤਰੀਕੇ ਨਾਲ ਸਮਝਾਇਆ ਜਾਏਗਾ।
ਉਸ ਆਈ 97 ਦੇ ਧਰਨੇ ਲਾਉਣ ਦੇ ਇੱਥੋਂ ਦੇ
ਤੁਸੀਂ ਦੱਸੋ।
ਮੈਂ ਜਿਹੜੀ
97 ਦੇ ਰੰਧਾਵਾ ਸਾਹਿਬ ਜਿਹੜੇ ਸੀਨੀਅਰ ਡਿਪਟੀ ਮੇਅਰ ਸੀ।
ਮੈਂ ਕਿਸੇ ਨੂੰ
ਹਾਂਜੀ,
ਆ ਉਦੋਂ ਮਿੱਟੀ ਮੈਂ ਹੀ ਪਵਾਈ ਸੀ ਸਾਰੇ।
ਮੇਰੀ ਗੱਲ ਸੁਣੋ, ਡਿਪਟੀ ਮਿੱਟੀ ਬਾਅਦ ਦੀ ਗੱਲ ਆ।
ਮੈਂ ਨਾ
ਰੰਧਾਵਾ ਆ ਜਿਹੜਾ ਪੁਲ ਬਣਿਆ ਵਾ, ਉਹਨਾਂ ਦੇ ਸਰਦਾਰ ਮਨਜੀਤ ਸਿੰਘ ਕਲਕੱਤਾ ਜਿਹੜੇ ਮੰਤਰੀ ਸਨ, ਇਹ ਸੀਨੀਅਰ ਡਿਪਟੀ ਮੇਅਰ ਸਨ ਤੇ ਬੀਜੇਪੀ ਦੇ ਇੱਥੇ ਜਿਹੜੇ ਸੀ ਮੇਅਰ ਸਨ, ਕੀ ਨਾਂ ਸੀ ਉਹਨਾਂ ਦੇ? ਸੁਭਾਸ਼।
ਮੇਰੀ ਗੱਲ ਜਿਹੜੀ ਹੈ।
ਨੇ ਸੰਧੂ ਸਾਹਿਬ ਜੋ ਕਿ ਅੰਮ੍ਰਿਤਸਰ ਤੋਂ ਬੀਜੇਪੀ ਦੇ ਉਮੀਦਵਾਰ ਨੇ ਤੇ ਇੱਥੇ ਡੰਪ ਦਾ ਜਿਹੜਾ ਜਾਇਜ਼ਾ ਲੈਣ ਨੂੰ ਪਹੁੰਚੇ ਨੇ ਤੇ ਮੁਹੱਲੇ ਵਾਸੀਆਂ ਦੇ ਜਿਹੜੀਆਂ ਸਮੱਸਿਆਵਾਂ ਨੇ ਉਹ ਸੁਣ ਰਹੇ ਨੇ। ਤਰਨਜੀਤ ਸੰਧੂ ਮੌਕੇ ਤੇ ਪਹੁੰਚ ਰਹੇ ਨੇ ਤੇ ਲੋਕਾਂ ਦੇ ਨਾਲ ਜਿਹੜੀਆਂ ਗੱਲਬਾਤ ਜ਼ਰੂਰ ਕਰ ਰਹੇ ਨੇ ਤੇ ਉਹਨਾਂ ਵੱਲੋਂ ਵਿਸ਼ਵਾਸ ਦਿਵਾਇਆ ਜਾ ਰਿਹਾ ਜੇਕਰ ਅੰਮ੍ਰਿਤਸਰ ਦੀ ਆਵਾਮ ਸਾਨੂੰ ਮੌਕਾ ਦਿੰਦੀ ਹੈ ਤਾਂ ਇਸ ਡੰਪ ਦਾ ਅਸੀਂ ਹੱਲ ਜ਼ਰੂਰ ਕਰਾਂਗੇ। ਹੁਣ ਦੇਖਣਾ ਹੋਵੇਗਾ ਕਿ ਜੇਕਰ ਬੀਜੇਪੀ ਦੀ ਸਰਕਾਰ ਜੇਕਰ ਉਮੀਦਵਾਰ ਵਜੋਂ ਇੱਥੇ ਆਉਂਦੀ ਹੈ ਤਾਂ ਕੀ ਹੱਲ ਕੀਤੇ ਜਾਂਦੇ ਨੇ, ਕਿਉਂਕਿ ਸੰਧੂ ਸਾਹਿਬ ਲਗਾਤਾਰ ਜਿਹੜਾ ਲੋਕਾਂ ਦੇ ਨਾਲ ਇੱਥੇ ਮਿਲ ਵਰਤ ਰਹੇ ਨੇ ਤੇ ਜਿਹੜਾ ਡੰਪ ਦਾ ਜਿਹੜਾ ਜਾਇਜ਼ਾ ਲੈ ਰਹੇ ਨੇ ਤੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਜ਼ਰੂਰ ਸੁਣ ਰਹੇ ਨੇ। ਤਸਵੀਰਾਂ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਮੁਹੱਲੇ ਵਾਸੀ, ਵਰਕਰ ਸਾਹਿਬਾਨ ਜਿਹੜੇ ਤਰਨਜੀਤ ਸੰਧੂ ਨੇ, ਉਹ ਉੱਥੇ ਜਾਇਜ਼ਾ ਲੈਣ ਨੂੰ ਪਹੁੰਚੇ ਨੇ ਤੇ ਜਿਹੜਾ ਕੂੜੇ ਦੇ ਡੰਪ ਦੇ ਕੱਲ੍ਹ ਰਾਤ ਨੂੰ ਜਿਹੜੀ ਭਿਆਨਕ ਅੱਗ ਲੱਗੀ ਸੀ ਤਾਂ ਉਸ ਅੱਗ ਨੂੰ ਕੰਟਰੋਲ ਕਿੱਦਾਂ ਕੀਤਾ ਜਾ ਸਕਦਾ, ਉਸ ਬਾਰੇ ਵੀ ਗੱਲ ਕੀਤੀ ਹੈ। ਤਾਂ ਦੇਖਣਾ ਇਹ ਹੋਵੇਗਾ ਜੇਕਰ ਬੀਜੇਪੀ ਦੀ ਸਰਕਾਰ ਆਉਂਦੀ ਹੈ ਤਾਂ ਇਸ ਡੰਪ ਦਾ ਹੱਲ ਹੋਵੇਗਾ ਜਾਂ ਨਹੀਂ ਹੋਵੇਗਾ, ਇਹ ਵੇਖਣਾ ਹੋਵੇਗਾ, ਕਿਉਂਕਿ 4 ਜੂਨ ਨੂੰ ਜਿਹੜੀਆਂ ਇਲੈਕਸ਼ਨਸ ਹੋਣ ਜਾ ਰਹੀਆਂ ਨੇ ਉਸ ਵਿੱਚ ਜਿਹੜਾ ਡੰਪ ਦਾ ਮੁੱਦਾ ਹੈ ਉਸ ਨੂੰ ਬੜਾ ਵੱਡਾ ਰੱਖਿਆ ਗਿਆ ਤੇ 4 ਜੂਨ ਨੂੰ ਜੇਕਰ ਕਿਸੇ ਵੀ MP ਦੀ ਜਿਹੜੀ ਜਿੱਤ ਹੁੰਦੀ ਹੈ ਤਾਂ ਇਸ ਡੰਪ ਦਾ ਹੱਲ ਹੋਵੇਗਾ ਜਾਂ ਨਹੀਂ ਹੋਵੇਗਾ। ਇਹ ਸੰਧੂ ਸਾਹਿਬ ਨੇ ਜੋ ਕਿ ਲੋਕਾਂ ਦੇ ਨਾਲ ਲਗਾਤਾਰ ਗੱਲਬਾਤ ਕਰ ਰਹੇ ਨੇ ਤੇ ਲੋਕਾਂ ਕੋਲੋਂ ਜਿਹੜੀ ਸਮੱਸਿਆ ਸੁਣ ਰਹੇ ਨੇ, ਕਿਉਂਕਿ ਇਸ ਡੰਪ ਦਾ ਜਿਹੜਾ ਮੁੱਦਾ ਹੈ ਬਹੁਤ ਵੱਡਾ ਮੁੱਦਾ, ਕਿਉਂਕਿ ਇਸ ਡੰਪ ਦੇ ਉੱਤੇ ਜਿਹੜੀ ਅੱਗ ਲੱਗੀ ਇਸ ਧੂਏ ਦੇ ਕਰਕੇ ਜਿਹੜਾ ਡੰਪ ਲੋਕ ਕੈਂਸਰ ਦਾ ਰੂਪ ਵੀ ਧਾਰ ਸਕਦਾ। ਮਗਰ 4 ਜੂਨ ਨੂੰ ਜਦੋਂ ਵੀ ਜਿੱਤ ਕਿਸੇ ਵੀ MP ਦੀ ਹੁੰਦੀ ਆ, ਇਸ ਡੰਪ ਦਾ ਜਿਹੜਾ ਮੁੱਦਾ ਹੈ ਉਸ ਨੂੰ ਵੱਡਾ ਰੱਖ ਕੇ ਦੇਖਿਆ ਜਾਏਗਾ ਕਿ ਇਹ ਇਸ ਦਾ ਮੁੱਦਾ ਕਿਹੜਾ MP ਹੱਲ ਕਰੇਗਾ। ਹੁਣ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਮੈਂ ਮਾਨਵ ਦਾ summer news ਅੰਮ੍ਰਿਤਸਰ।